ਅੱਗੇ ਵਧਦੇ ਹਾਂ ਤੇ ਗੱਲ ਕਰਦੇ ਹਾਂ ਪੰਜਾਬ ਦੀ ਸਭ ਤੋਂ ਵੱਡੀ ਕਿਸਾਨ ਜਥੇਬੰਦੀ Bharati Kisan Union (Ugrahan) ਦੀ, ਜੀ ਹਾਂ, ਜੋ ਦੋ ਫਾੜ ਹੋ ਚੁੱਕੀ ਹੈ। ਹਾਲਾਂਕਿ ਇਸ ਬਾਬਤ ਜਿਹੜੀ ਅਹਿਮ ਖਬਰ ਆ ਰਹੀ ਉਹ ਤੁਹਾਡੇ ਤੱਕ ਜ਼ਰੂਰ ਪਹੁੰਚਾ ਦਈਏ ਕਿ ਅੱਜ ਨਵੇਂ ਜਥੇਬੰਦੀ ਦਾ ਐਲਾਨ ਕੀਤਾ ਜਾਵੇਗਾ। ਜਥੇਬੰਦੀ ਵਿੱਚੋਂ ਕੱਢੇ ਗਏ ਜਸਵਿੰਦਰ ਸਿੰਘ ਇੱਕ ਵੱਡਾ ਐਲਾਨ ਕਰ ਸਕਦੇ ਨੇ। ਸੰਗਰੂਰ ਦੇ ਪਿੰਡ ਲੌਂਗੋਵਾਲ ਦੇ ਵਿੱਚ ਨਵੇਂ ਜਥੇਬੰਦੀ ਬਣਾ ਸਕਦੇ ਨੇ, ਉਸ ਦਾ ਐਲਾਨ ਉਹਨਾਂ ਦੇ ਵੱਲੋਂ ਅੱਜ ਕੀਤਾ ਜਾਵੇਗਾ।
ਬਿਲਕੁਲ, ਤਿੰਨ ਜ਼ਿਲ੍ਹਿਆਂ ਦੇ ਕਿਸਾਨ ਆਗੂਆਂ ਦੀ ਇਕੱਤਰਤਾ ਦੇ ਦੌਰਾਨ ਨਵੀਂ ਜਥੇਬੰਦੀ ਬਣਾਉਣ ਦਾ ਫੈਸਲਾ ਜਿੱਥੇ ਕਿ ਪ੍ਰਵਾਨ ਹੋਇਆ, ਤਾਂ ਇਸ ਮੌਕੇ ਖਾਸ ਤੌਰ ਤੇ ਸੰਗਰੂਰ ਦੇ ਪਿੰਡ ਲੌਂਗੋਵਾਲ ਦੇ ਵਿੱਚ ਨਵੀਂ ਜੋ ਜਥੇਬੰਦੀ ਹੈ ਉਸ ਦਾ ਐਲਾਨ ਕੀਤਾ ਜਾਏਗਾ। ਅੱਜ ਨਵੀਂ ਜਥੇਬੰਦੀ ਦਾ ਐਲਾਨ ਜਥੇਬੰਦੀ ਦੇ ਵਿੱਚੋਂ ਜੋ ਕੱਢੇ ਗਏ ਆਗੂ ਨੇ ਜਸਵਿੰਦਰ ਸਿੰਘ ਲੌਂਗੋਵਾਲ, ਉਹ ਕਰਨਗੇ। ਸੋ ਪੰਜਾਬ ਦੀ ਸਭ ਤੋਂ ਵੱਡੀ ਕਿਸਾਨ ਜਥੇਬੰਦੀ Bharati Kisan Union (Ugrahan) ਹੁਣ ਦੋ ਫਾੜ ਹੋ ਚੁੱਕੀ ਹੈ, ਤਾਂ ਇਸ ਯੂਨੀਅਨ ਦੇ ਵਿੱਚ ਫੁੱਟ ਪੈਂਦੀ ਵੀ ਨਜ਼ਰ ਆ ਰਹੀ ਹੈ।
ਸੋ ਬਿਲਕੁਲ ਜਿੱਥੇ Bharati Kisan Union (Ugrahan) ਦੀ ਇਕਜੁੱਟਤਾ ਦੇਖਣ ਨੂੰ ਮਿਲੀ ਉਸ ਕਿਸਾਨ ਮੋਰਚੇ ਦੌਰਾਨ, ਵੱਖ-ਵੱਖ ਧਰਨਾ ਪ੍ਰਦਰਸ਼ਨਾਂ ਦੌਰਾਨ, ਪਰ ਦੋ ਫਾੜ ਹੋ ਚੁੱਕੀ ਹੈ ਜਥੇਬੰਦੀ। ਤੇ ਹੁਣ ਜੋ ਵੱਡੀ ਖਬਰ ਆ ਰਹੀ ਹੈ ਸਭ ਵਿਚਕਾਰ ਕਿ ਅੱਜ ਨਵੀਂ ਜਥੇਬੰਦੀ ਦਾ ਐਲਾਨ ਕੀਤਾ ਜਾ ਸਕਦਾ ਹੈ। ਜਥੇਬੰਦੀ ਦੇ ਵਿੱਚੋਂ ਕੱਢੇ ਗਏ ਜਸਵਿੰਦਰ ਸਿੰਘ ਲੌਂਗੋਵਾਲ ਅੱਜ ਸੰਗਰੂਰ ਦੇ ਪਿੰਡ ਲੌਂਗੋਵਾਲ ਦੇ ਵਿੱਚ ਨਵੀਂ ਜਥੇਬੰਦੀ ਦਾ ਐਲਾਨ ਕਰ ਸਕਦੇ ਨੇ। ਤਿੰਨ ਜ਼ਿਲ੍ਹਿਆਂ ਦੇ ਕਿਸਾਨ ਆਗੂਆਂ ਦੀ ਇਕੱਤਰਤਾ ਦੌਰਾਨ ਨਵੇਂ ਜਥੇਬੰਦੀ ਬਣਾਉਣ ਦਾ ਫੈਸਲਾ ਪ੍ਰਵਾਨ ਹੋਇਆ ਹੈ।
ਬਿਲਕੁਲ, ਗੁਰਦਰਸ਼ਨ ਮੇਰੇ ਸਹਿਯੋਗੀ ਹੋਰ ਜਾਣਕਾਰੀ ਨਾਲ ਜੁੜ ਚੁੱਕੇ ਨੇ। ਜੀ ਗੁਰਦਰਸ਼ਨ, ਪੰਜਾਬ ਦੀ ਸਭ ਤੋਂ ਵੱਡੀ ਕਿਸਾਨ ਜਥੇਬੰਦੀ Bharati Kisan Union (Ugrahan) ਹੁਣ ਦੋ ਫਾੜ ਹੋ ਚੁੱਕੀ ਹੈ ਤੇ ਅੱਜ ਨਵੇਂ ਐਲਾਨ ਨੂੰ ਲੈ ਕੇ, ਨਵੀਂ ਜਥੇਬੰਦੀ ਦੇ ਐਲਾਨ ਨੂੰ ਲੈ ਕੇ ਕੀ ਜਾਣਕਾਰੀ ਹੈ?
ਬਿਲਕੁਲ, ਜੇ ਗੱਲ ਕੀਤੀ ਜਾਵੇ ਜਿਹੜੀ ਕਿਸਾਨ ਜਥੇਬੰਦੀ ਬੀਕੇਯੂ ਉਗਰਾਹਾਂ ਸੀ, ਪੰਜਾਬ ਦੀ ਸਭ ਤੋਂ ਵੱਡੀ ਜਥੇਬੰਦੀ ਦੀ ਉੱਭਰ ਕੇ ਸਾਹਮਣੇ ਆਈ ਸੀ। ਭਾਵੇਂ ਦਿੱਲੀ ਦਾ ਅੰਦੋਲਨ ਹੋਵੇ, ਉਹਦੇ ਵਿੱਚ ਵੀ ਇਹਨਾਂ ਨੇ ਜਿੱਤਣ ਦੇ ਵਿੱਚ ਕਾਫੀ ਵੱਡਾ ਇਕੱਠ ਹੈ ਜਿਹੜਾ ਕੀਤਾ ਗਿਆ ਸੀ। ਇੱਕ ਆਵਾਜ਼ ਤੇ ਜਿਹੜਾ ਲੱਖਾਂ ਬੰਦਾ ਕਹਿ ਸਕਦੇ ਆ ਵੀ ਇਕੱਠਾ ਹੋ ਜਾਂਦਾ ਸੀ ਪੰਜਾਬ ਦੇ ਵਿੱਚੋਂ। ਪਰ ਪਿਛਲੇ ਦਿਨੀ ਜਿਹੜਾ ਜਥੇਬੰਦੀ ਦੇ ਵਿੱਚ ਜਿਹੜੀਆਂ ਗਤੀਵਿਧੀਆਂ ਚੱਲ ਰਹੀਆਂ ਨੇ, ਕਿਉਂਕਿ ਉਸ ਨੇ ਜਥੇਬੰਦੀ ਨੂੰ ਇੱਕ ਪਾਸੇ ਜਿਹੜਾ ਦੁਫਾੜ ਕੀਤਾ ਹੈ, ਕਿਉਂਕਿ ਆਪਸ ਵਿੱਚ ਹੀ ਇਹਨਾਂ ਦਾ ਕਹਿਣਾ ਕਿ ਜਿਹੜਾ ਜਾਬਤੇ ਦੀ ਗੱਲ ਜਸਵਿੰਦਰ ਸਿੰਘ ਉਗਰਾਹਾਂ ਕਰਦੇ ਸੀ, ਉਹਨਾਂ ਜਾਬਤਿਆਂ ਨੂੰ ਕਿਤੇ ਨਾ ਕਿਤੇ ਦੋਸ਼ ਲਾਏ ਗਏ ਨੇ ਜਸਵਿੰਦਰ ਸਿੰਘ ਤੇ ਕਿ ਤੋੜਿਆ। ਪਰ ਅਜੇ ਤੱਕ ਇਹ ਸਾਹਮਣੇ ਨਹੀਂ ਆਇਆ ਸੀ ਕਿ ਕੀ ਜਾਬਤਾ ਜਿਹੜਾ ਕਿਹੜੇ ਜਾਬਤੇ ਤੋੜਨ ਦੀ ਗੱਲ ਕੀਤੀ ਹੈ। ਕੋਈ ਠੋਸ ਦੋਸ਼ ਨਾ ਲੱਗਣ ਕਰਕੇ ਜਸਵਿੰਦਰ ਸਿੰਘ ਨੂੰ ਮਤਲਬ ਕਿ ਭਾਵੇਂ ਜਥੇਬੰਦੀ ਤੋਂ ਕੱਢ ਦਿੱਤਾ ਸੀ, ਪਰ ਬਹੁਤ ਵੱਡਾ ਹੁੰਗਾਰਾ ਜਿਹੜਾ ਪਹਿਲਾ ਮੀਟਿੰਗ ਹੈ ਜਿਹੜੀ 27 ਪਿੰਡਾਂ ਦੀ ਮਸਤੂਆਣਾ ਸਾਹਿਬ ਵਿਖੇ ਹੋਈ। ਉਸ ਤੋਂ ਬਾਅਦ ਉਹਨਾਂ ਨੇ ਕਿਹਾ ਸੀ ਕਿ ਤੁਸੀਂ ਨਵੇਂ ਜਥੇਬੰਦੀ ਤਿਆਰ ਕਰੋ, ਅਸੀਂ ਤੁਹਾਡੇ ਨਾਲ ਆ। ਉਸ ਤੋਂ ਬਾਅਦ ਵੱਖ-ਵੱਖ ਜ਼ਿਲ੍ਹਿਆਂ ਦੇ, ਪੂਰੇ ਪੰਜਾਬ ਦੇ ਜ਼ਿਲ੍ਹਿਆਂ ਦੇ ਆਗੂਆਂ ਦੀ ਮੀਟਿੰਗ ਇੱਕ ਨਾਨਕੀਆਣਾ ਗੁਰਦੁਆਰਾ ਸਾਹਿਬ ਵਿਖੇ ਕੀਤੀ ਗਈ ਸੀ, ਜਿਸ ਦੇ ਵਿੱਚ ਵੱਡਾ ਹੁੰਗਾਰਾ ਜਿਹੜਾ ਜਸਵਿੰਦਰ ਸਿੰਘ ਨੂੰ ਮਿਲਿਆ ਸੀ। ਪਰ ਜਸਵਿੰਦਰ ਸਿੰਘ ਨੇ ਸਰੇਆਮ ਮੀਡੀਆ ਨੂੰ ਕਿਹਾ ਸੀ ਕਿ ਸਾਡੀ ਜਿਹੜੀ ਜਥੇਬੰਦੀ ਅਸੀਂ ਜੇ ਬਣਾਵਾਂਗੇ 11 ਤਰੀਕ ਨੂੰ ਉਸ ਦਾ ਝੰਡਾ ਤੇ ਜਿਹੜਾ ਬੈਚ ਆ ਉਹਨੂੰ ਅਸੀਂ ਲਾਂਚ ਕਰਾਂਗੇ ਆਮ ਪਬਲਿਕ ਦੇ ਵਿੱਚ। ਪਰ ਜੇ ਪ੍ਰਧਾਨਗੀ ਦੀ ਗੱਲ ਕੀਤੀ ਜਾਵੇ, ਜਿਹੜਾ ਪ੍ਰਧਾਨ ਹੈ ਵੱਡਾ ਇਕੱਠ ਕਰਕੇ ਲੋਕਾਂ ਦੀ ਸਲਾਹ ਨਾਲ ਇੱਕ ਜਿਹੜੀ ਕਮੇਟੀ ਤਿਆਰ ਕੀਤੀ ਜਾਊ, ਉਹ ਕਮੇਟੀ ਤੋਂ ਬਾਅਦ ਜਿਹੜੀ ਬਕਾਇਦਾ ਚੋਣ ਕਰਕੇ ਉਸ ਦਾ ਜਿਹੜਾ ਪ੍ਰਧਾਨ ਹੈ ਉਹ ਚੁਣਿਆ ਜਾਊਗਾ। ਪਰ ਅੱਜ ਲੌਂਗੋਵਾਲ ਦੇ ਵਿੱਚ ਅਨਾਜ ਮੰਡੀ ਦੇ ਵਿੱਚ ਵੱਡਾ ਇਕੱਠ ਹੈ ਜਿਹੜਾ ਉਹ ਰੱਖਿਆ ਗਿਆ, ਜਿੱਥੇ ਜੇ ਗੱਲ ਕਹਿ ਲਈਏ ਕਿ ਤਕਰੀਬਨ 10,000 ਬੰਦਾ ਜਿਹੜਾ ਉੱਥੇ ਪਹੁੰਚਣ ਦੀ ਉਮੀਦ ਹੈਗੀ ਹੈ।
ਜੀ ਜੀ ਗੁਰਦਰਸ਼ਨ, ਤੁਸੀਂ ਨਾਲ ਬਣੇ ਰਹੋ ਸਾਡੇ ਨਾਲ।
ਤੇ ਉਸ ਤੋਂ ਬਾਅਦ ਜਿਹੜਾ ਇੱਕ ਐਲਾਨ ਕੀਤਾ ਜਾਣਾ।
ਸਾਡੇ ਨਾਲ ਕਿਸਾਨ ਆਗੂ ਜਸਵਿੰਦਰ ਸਿੰਘ ਵੀ ਬਣ ਚੁੱਕੇ ਨੇ, ਉਹਨਾਂ ਦਾ ਵੀ ਰੁਖ ਕਰ ਲੈਂਦੇ ਹਾਂ। ਜਸਵਿੰਦਰ ਜੀ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ PTC news ਤੇ। ਤੁਹਾਡੇ ਤੋਂ ਇੱਕ ਸਵਾਲ ਹੈ ਕਿ ਆਖਰ ਇਸ ਫੈਸਲੇ ਦੇ ਨਾਲ ਕਿਸਾਨਾਂ ਦੇ ਤੇ ਖਾਸ ਤੌਰ ਤੇ ਆਗੂਆਂ ਦੇ ਅਕਸ ਨੂੰ ਢਾਹ ਤਾਂ ਨਹੀਂ ਲੱਗੇਗੀ?
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਭੈਣ ਜੀ ਤੁਹਾਨੂੰ ਸਾਰਿਆਂ ਨੂੰ, ਚੈਨਲ ਵਾਲੇ ਭੈਣਾਂ ਭਰਾਵਾਂ ਨੂੰ।
ਜੀ।
ਦੂਜੀ ਗੱਲ, ਜਿਸ ਤਰ੍ਹਾਂ ਅੱਜ ਦਾ ਪ੍ਰੋਗਰਾਮ ਜਿਹੜਾ ਲੌਂਗੋਵਾਲ ਦੀ ਦਾਣਾ ਮੰਡੀ ਦੇ ਵਿੱਚੋਂ ਅਸੀਂ ਅਨਾਉਂਸ ਕੀਤਾ ਸੀ ਪਿਛਲੇ ਕਈ ਦਿਨਾਂ ਤੋਂ ਕਿ 11 ਫਰਵਰੀ ਨੂੰ ਲੌਂਗੋਵਾਲ ਦੀ ਦਾਣਾ ਮੰਡੀ ਦੇ ਵਿੱਚ ਇੱਕ ਵੱਡਾ ਇਕੱਠ ਕਰਕੇ ਨਵੀਂ ਜਥੇਬੰਦੀ ਨੂੰ ਲਾਂਚ ਕੀਤਾ ਜਾਵੇਗਾ। ਅੱਜ ਬਹੁਤ ਭਾਰੀ ਇਕੱਠ ਜਿਹੜਾ ਭੈਣਾਂ ਭਰਾਵਾਂ ਦਾ ਲੌਂਗੋਵਾਲ ਦੀ ਦਾਣਾ ਮੰਡੀ ਦੇ ਵਿੱਚ ਹੋਣ ਜਾ ਰਿਹਾ ਹੈ। ਕਰੀਬ 11-12 ਵਜੇ ਦੇ ਕਰੀਬ ਅਸੀਂ ਨਵੀਂ ਜਥੇਬੰਦੀ ਦਾ ਨਾਂ, ਝੰਡਾ, ਵੈਜ, ਪੇਜ ਤੇ ਇੱਕ ਕਮੇਟੀ ਜਿਹੜੀ ਪੂਰੇ ਪੰਜਾਬ ਦੀ ਦੇਖ ਰੇਖ ਕਰੇਗੀ, ਉਹ ਕਮੇਟੀ ਦੀ ਅਸੀਂ ਚੋਣ ਕਰ ਲਵਾਂਗੇ।
ਜੀ ਜੀ।
ਤੇ ਆਉਂਦੇ ਦਿਨਾਂ ਦੇ ਅੰਦਰ ਵੱਡੀ ਪੱਧਰ ਤੇ ਪੰਜਾਬ ਦੇ ਵਿੱਚ ਪਿੰਡ-ਪਿੰਡ ਜਾ ਕੇ ਮੈਂਬਰਸ਼ਿਪ ਕੱਟ ਕੇ ਪਿੰਡ ਕਮੇਟੀਆਂ ਤੋਂ ਬਲਾਕ ਕਮੇਟੀਆਂ, ਜ਼ਿਲ੍ਹਾ ਕਮੇਟੀਆਂ ਤੇ ਪੰਜਾਬ ਦੀ ਜਿਹੜੀ ਪ੍ਰਧਾਨਗੀ ਦੀ ਚੋਣ ਹੈਗੀ ਹੈ ਉਹ ਪੂਰੇ ਡੈਲੀਗੇਟਾਂ ਨਾਲ, ਪ੍ਰੋਸੈਸ ਨਾਲ, ਜਮਹੂਰੀ ਢੰਗ ਨਾਲ ਕੀਤੀ।
ਜੀ ਜਸਵਿੰਦਰ ਜੀ, ਪਰ ਮੇਰਾ ਸਵਾਲ ਤੁਹਾਡੇ ਤੋਂ ਇਹ ਹੈ, ਸਵਾਲ ਮੇਰਾ ਤੁਹਾਡੇ ਤੋਂ ਇਹ ਹੈ ਕਿ ਆਖਰ ਜੋ ਵੱਖਰੀ ਜਥੇਬੰਦੀ ਬਣੇਗੀ, ਨਵੀਂ ਜਥੇਬੰਦੀ ਬਣੇਗੀ, ਇਸ ਦੇ ਨਾਲ ਅਕਸ ਨੂੰ ਢਾਹ ਲੱਗੇਗੀ?
ਨਹੀਂ ਨਹੀਂ, ਕੋਈ ਅਕਸ ਨੂੰ ਢਾਹ ਨਹੀਂ ਲੱਗੇਗੀ, ਕਿਉਂਕਿ ਜਿਸ ਤਰ੍ਹਾਂ ਪਰਿਵਾਰ ਵੱਡੇ ਹੋ ਜਾਂਦੇ ਆ, ਪਰਿਵਾਰਾਂ ਦੇ ਵਿੱਚ ਅੱਡ ਅੱਡ ਕਈ ਵਾਰੀ ਸਾਨੂੰ ਘਰ ਬਣਾਉਣੇ ਪੈਂਦੇ ਹੈਗੇ ਆ, ਅੱਡ ਖੇਤੀਬਾੜੀ ਕਰਨੀ ਪੈਂਦੀ ਹੈਗੀ ਹੈ। ਇਸ ਤਰ੍ਹਾਂ ਹੀ ਇੱਕ ਜਥੇਬੰਦੀ ਦੇ ਸੰਗਠਨ ਨੂੰ ਕਈ ਵਾਰੀ ਵਿਚਾਰਾਂ ਦੇ ਵਖਰੇਵੇਂ ਆ ਜਾਂਦੇ ਹੈਗੇ ਆ, ਕਈ ਵਾਰੀ ਅੰਦਰ ਜਥੇਬੰਦੀਆਂ ਦੀ ਜਦੋਂ ਤਾਕਤ।
ਜਸਵਿੰਦਰ ਜੀ, ਸਵਾਲ ਹੀ ਇਹੀ ਹੈ ਨਾ ਕਿ ਵਿਚਾਰਾਂ ਦਾ ਜੋ ਮਤਭੇਦ ਹੈ, ਕਿਤੇ ਨਾ ਕਿਤੇ ਕੀ ਨਹੀਂ ਲੱਗਦਾ ਕਿ ਇੱਕ ਤਰ੍ਹਾਂ ਦੇ ਨਾਲ ਜੋ ਆਪਸੀ ਫੁੱਟ ਵੀ ਅਸੀਂ ਇਸ ਨੂੰ ਕਹਿ ਲੈਂਦੇ ਹਾਂ, ਸੋ ਅਜਿਹੇ ਦੇ ਵਿੱਚ ਨਹੀਂ ਲੱਗਦਾ ਕਿ ਹੋਰ ਜੋ ਅੰਦੋਲਨ ਆਉਣ ਵਾਲੇ ਹੋਣਗੇ ਉਹਨਾਂ ਤੇ ਇਸ ਦਾ ਅਸਰ ਜ਼ਰੂਰ ਦੇਖਣ ਨੂੰ ਮਿਲੇਗਾ?
ਦੇਖੋ, ਅਸਰ ਨਹੀਂ ਮਿਲੇਗਾ, ਕਿਉਂਕਿ ਅਸੀਂ ਜੋ ਚਾਹੁੰਦੇ ਹੈਗੇ ਆ ਨਾ ਕਿ ਦੇਸ਼ ਦੇ ਜਿਹੜੇ ਮੁੱਦੇ ਹੈਗੇ ਨੇ, ਉਹ ਜਿਵੇਂ ਭਾਵੇਂ ਕਾਰਪੋਰੇਟ ਵਿਰੋਧੀ ਅੰਦੋਲਨ ਦਾ ਮੁੱਦਾ ਹੋਵੇ, ਸਾਡੇ ਦੇਸ਼ ਨੂੰ ਕਾਰਪੋਰੇਟ ਘਰਾਣਿਆਂ ਤੋਂ ਖਤਰਾ ਹੋਵੇ, ਉਹਦੇ ਨਾਲ ਲੜਨ ਦਾ ਮੁੱਦਾ ਹੋਵੇ, ਭਾਵੇਂ ਕਿਸਾਨਾਂ, ਮਜ਼ਦੂਰਾਂ, ਮਿਹਨਤਕਸ਼ ਲੋਕਾਂ ਦੀਆਂ ਜਿਹੜੀਆਂ ਹੱਕੀ ਤੇ ਵਾਜਬ ਮੰਗਾਂ ਹੈਗੀਆਂ, ਫਸਲਾਂ ਦੇ ਭਾਵਾਂ ਦਾ ਮਸਲਾ ਹੋਵੇ, ਖੇਤੀ ਨੂੰ ਲਾਹੇਵੰਦ ਇੱਕ ਧੰਦਾ ਬਣਾਉਣ ਦਾ ਮੁੱਦਾ ਹੋਵੇ, ਤੇ ਸਾਰੀਆਂ ਜਥੇਬੰਦੀਆਂ ਦੇ ਵਿਚਾਰ ਇੱਕ ਹੈਗੇ ਆ। ਜਿਵੇਂ ਦੇਸ਼ ਦੇ ਅੰਦਰ ਪਹਿਲਾਂ ਸੰਯੁਕਤ ਮੋਰਚਾ ਬਣ ਕੇ ਦੇਸ਼ ਦੇ ਕਿਸਾਨਾਂ ਦੀ ਅਗਵਾਈ ਕਰਦਾ ਸੀਗਾ, ਤੇ ਉਹ ਵੀ ਤਾਂ ਇਕੱਠੇ ਹੋ ਕੇ ਲੜੇ ਸੀ।
ਜੀ,
ਆਉਂਦੇ ਦਿਨਾਂ ਦੇ ਅੰਦਰ ਇਸ ਤਰ੍ਹਾਂ ਵੱਡੇ ਘੋਲ ਹੈ ਜਿਹੜੇ ਉਹ ਇਕੱਠੇ ਹੋ ਕੇ ਲੜੇ ਜਾਣ।
ਜੀ ਠੀਕ ਹੈ, ਬਹੁਤ ਬਹੁਤ ਧੰਨਵਾਦ ਤੁਹਾਡਾ ਜਸਵਿੰਦਰ ਜੀ ਪੀਟੀਸੀ ਦੇ ਨਾਲ ਜੁੜਨ ਦੇ ਲਈ।
ਧੰਨਵਾਦ।
ਸੋ ਗੁਰਦਰਸ਼ਨ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਇਸ ਮਾਮਲੇ ਦੇ ਵਿੱਚ ਤਮਾਮ ਅਪਡੇਟ ਦੇਣ ਦੇ ਲਈ। ਸੋ ਅਤੇ ਇਨ ਜ਼ਿਲ੍ਹਿਆਂ ਦੇ ਕਿਸਾਨ ਆਗੂਆਂ ਦੀ ਇਕੱਤਰਤਾ ਦੌਰਾਨ ਨਵੇਂ ਜਥੇਬੰਦੀ ਬਣਾਉਣ ਦਾ ਫੈਸਲਾ ਪ੍ਰਵਾਨ ਹੋ ਚੁੱਕਿਆ ਹੈ ਤੇ ਪੰਜਾਬ ਦੀ ਸਭ ਤੋਂ ਵੱਡੀ ਕਿਸਾਨ ਜਥੇਬੰਦੀ Bharati Kisan Union (Ugrahan) ਦੋ ਫਾੜ ਹੋਈ ਹੈ ਤੇ ਅੱਜ ਨਵੀਂ ਜਥੇਬੰਦੀ ਦਾ ਐਲਾਨ ਕੀਤਾ ਜਾਵੇਗਾ।